ਨਹੀਂ ਹੈਗਾ, ਅਸੀਂ ਕਿਉਂ ਨਹੀਂ ਡੱਕ ਰਹੇ?
ਇਹ ਆਪਣਾ ਲੋਕਾਂ ਦਾ ਕੰਮ ਹੋਵੇ ਕਿਉਂ?
ਇਹਨਾਂ ਗੱਲ ਆਖਿਓ। ਅੱਜ ਬੱਚੇ ਦਾ ਸੰਸਕਾਰ ਹੋਇਆ ਤਾਂ ਆਪਣੇ ਘਰ ਅੱਗ ਨਹੀਂ ਆਉਣੀ। ਇਹ ਆਪਣੇ ਘਰ ਵੀ ਅੱਗ ਆਈ ਹੋਈ ਹੈ।
ਹੁਣ ਘਰੋਂ ਘਰੀ ਅੱਗ ਆ ਗਈ ਹੈ।
ਕਿਤੇ ਆਪਣੇ ਬੱਚਿਆਂ ਨੂੰ ਜਾ ਕੇ ਫੋਲ ਕੇ ਵੇਖ ਲਿਓ, ਆਪਣੇ ਬੱਚਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ ਕਿ ਬੱਚਿਆਂ ਦੀ ਜੋ ਹਾਲਾਤ ਹੋ ਗਈ ਹੈ, ਉਹ ਦਾਸ ਜਾਣਦਾ ਹੈ। ਦਾਸ ਨੇ ਇੱਥੇ ਵੇਖੇ ਆ ਖੁਦ ਆਪਣੇ ਬੱਚੇ ਜਿਹੜੇ, ਮੈਂ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ, ਕਿਹਾ ਵੀ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਉਹਨਾਂ ਦੇ ਬੱਚਿਆਂ ਨੇ ਇਹ ਗੱਲ ਕਹੀ ਕਿ ਅਸੀਂ ਹਟ ਨਹੀਂ ਸਕਦੇ, ਹੁਣ ਅਸੀਂ ਇਹ ਕੰਮ ਦੇ ਵਿੱਚ ਲੱਗ ਗਏ। ਬੜਾ ਦੁੱਖ ਹੋਇਆ ਹੈ। ਦਮ ਨਹੀਂ ਹੈਗਾ, ਅਸੀਂ ਕਿਉਂ ਨਹੀਂ ਡੱਕ ਰਹੇ?
ਇਹ ਆਪਣਾ ਲੋਕਾਂ ਦਾ ਕੰਮ ਹੋਵੇ ਕਿਉਂ?
ਇਹਨਾਂ ਗੱਲ ਆਖਿਓ। ਅੱਜ ਬੱਚੇ ਦਾ ਸੰਸਕਾਰ ਹੋਇਆ ਤਾਂ ਆਪਣੇ ਘਰ ਅੱਗ ਨਹੀਂ ਆਉਣੀ। ਇਹ ਆਪਣੇ ਘਰ ਵੀ ਅੱਗ ਆਈ ਹੋਈ ਹੈ।
ਹੁਣ ਘਰੋਂ ਘਰੀ ਅੱਗ ਆ ਗਈ ਹੈ।
ਕਿਤੇ ਆਪਣੇ ਬੱਚਿਆਂ ਨੂੰ ਜਾ ਕੇ ਫੋਲ ਕੇ ਵੇਖ ਲਿਓ, ਆਪਣੇ ਬੱਚਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ ਕਿ ਬੱਚਿਆਂ ਦੀ ਜੋ ਹਾਲਾਤ ਹੋ ਗਈ ਹੈ, ਉਹ ਦਾਸ ਜਾਣਦਾ ਹੈ। ਦਾਸ ਨੇ ਇੱਥੇ ਵੇਖੇ ਆ ਖੁਦ ਆਪਣੇ ਬੱਚੇ ਜਿਹੜੇ, ਮੈਂ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ, ਕਿਹਾ ਵੀ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਉਹਨਾਂ ਦੇ ਬੱਚਿਆਂ ਨੇ ਇਹ ਗੱਲ ਕਹੀ ਕਿ ਅਸੀਂ ਹਟ ਨਹੀਂ ਸਕਦੇ, ਹੁਣ ਅਸੀਂ ਇਹ ਕੰਮ ਦੇ ਵਿੱਚ ਲੱਗ ਗਏ। ਬੜਾ ਦੁੱਖ ਹੋਇਆ ਹੈ। ਦਮ ਨਹੀਂ ਹੈਗਾ, ਅਸੀਂ ਕਿਉਂ ਨਹੀਂ ਡੱਕ ਰਹੇ?
ਇਹ ਆਪਣਾ ਲੋਕਾਂ ਦਾ ਕੰਮ ਹੋਵੇ ਕਿਉਂ?
ਇਹਨਾਂ ਗੱਲ ਆਖਿਓ। ਅੱਜ ਬੱਚੇ ਦਾ ਸੰਸਕਾਰ ਹੋਇਆ ਤਾਂ ਆਪਣੇ ਘਰ ਅੱਗ ਨਹੀਂ ਆਉਣੀ। ਇਹ ਆਪਣੇ ਘਰ ਵੀ ਅੱਗ ਆਈ ਹੋਈ ਹੈ।
ਹੁਣ ਘਰੋਂ ਘਰੀ ਅੱਗ ਆ ਗਈ ਹੈ।
ਕਿਤੇ ਆਪਣੇ ਬੱਚਿਆਂ ਨੂੰ ਜਾ ਕੇ ਫੋਲ ਕੇ ਵੇਖ ਲਿਓ, ਆਪਣੇ ਬੱਚਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ ਕਿ ਬੱਚਿਆਂ ਦੀ ਜੋ ਹਾਲਾਤ ਹੋ ਗਈ ਹੈ, ਉਹ ਦਾਸ ਜਾਣਦਾ ਹੈ। ਦਾਸ ਨੇ ਇੱਥੇ ਵੇਖੇ ਆ ਖੁਦ ਆਪਣੇ ਬੱਚੇ ਜਿਹੜੇ, ਮੈਂ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ, ਕਿਹਾ ਵੀ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਉਹਨਾਂ ਦੇ ਬੱਚਿਆਂ ਨੇ ਇਹ ਗੱਲ ਕਹੀ ਕਿ ਅਸੀਂ ਹਟ ਨਹੀਂ ਸਕਦੇ, ਹੁਣ ਅਸੀਂ ਇਹ ਕੰਮ ਦੇ ਵਿੱਚ ਲੱਗ ਗਏ। ਬੜਾ ਦੁੱਖ ਹੋਇਆ ਹੈ। ਦਮ ਨਹੀਂ ਹੈਗਾ, ਅਸੀਂ ਕਿਉਂ ਨਹੀਂ ਡੱਕ ਰਹੇ?
ਇਹ ਆਪਣਾ ਲੋਕਾਂ ਦਾ ਕੰਮ ਹੋਵੇ ਕਿਉਂ?
ਇਹਨਾਂ ਗੱਲ ਆਖਿਓ। ਅੱਜ ਬੱਚੇ ਦਾ ਸੰਸਕਾਰ ਹੋਇਆ ਤਾਂ ਆਪਣੇ ਘਰ ਅੱਗ ਨਹੀਂ ਆਉਣੀ। ਇਹ ਆਪਣੇ ਘਰ ਵੀ ਅੱਗ ਆਈ ਹੋਈ ਹੈ।
ਹੁਣ ਘਰੋਂ ਘਰੀ ਅੱਗ ਆ ਗਈ ਹੈ।
ਕਿਤੇ ਆਪਣੇ ਬੱਚਿਆਂ ਨੂੰ ਜਾ ਕੇ ਫੋਲ ਕੇ ਵੇਖ ਲਿਓ, ਆਪਣੇ ਬੱਚਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ ਕਿ ਬੱਚਿਆਂ ਦੀ ਜੋ ਹਾਲਾਤ ਹੋ ਗਈ ਹੈ, ਉਹ ਦਾਸ ਜਾਣਦਾ ਹੈ। ਦਾਸ ਨੇ ਇੱਥੇ ਵੇਖੇ ਆ ਖੁਦ ਆਪਣੇ ਬੱਚੇ ਜਿਹੜੇ, ਮੈਂ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ, ਕਿਹਾ ਵੀ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਉਹਨਾਂ ਦੇ ਬੱਚਿਆਂ ਨੇ ਇਹ ਗੱਲ ਕਹੀ ਕਿ ਅਸੀਂ ਹਟ ਨਹੀਂ ਸਕਦੇ, ਹੁਣ ਅਸੀਂ ਇਹ ਕੰਮ ਦੇ ਵਿੱਚ ਲੱਗ ਗਏ। ਬੜਾ ਦੁੱਖ ਹੋਇਆ ਹੈ। ਦਮ ਨਹੀਂ ਹੈਗਾ, ਅਸੀਂ ਕਿਉਂ ਨਹੀਂ ਡੱਕ ਰਹੇ?
ਇਹ ਆਪਣਾ ਲੋਕਾਂ ਦਾ ਕੰਮ ਹੋਵੇ ਕਿਉਂ?
ਇਹਨਾਂ ਗੱਲ ਆਖਿਓ। ਅੱਜ ਬੱਚੇ ਦਾ ਸੰਸਕਾਰ ਹੋਇਆ ਤਾਂ ਆਪਣੇ ਘਰ ਅੱਗ ਨਹੀਂ ਆਉਣੀ। ਇਹ ਆਪਣੇ ਘਰ ਵੀ ਅੱਗ ਆਈ ਹੋਈ ਹੈ।
ਹੁਣ ਘਰੋਂ ਘਰੀ ਅੱਗ ਆ ਗਈ ਹੈ।
ਕਿਤੇ ਆਪਣੇ ਬੱਚਿਆਂ ਨੂੰ ਜਾ ਕੇ ਫੋਲ ਕੇ ਵੇਖ ਲਿਓ, ਆਪਣੇ ਬੱਚਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ ਕਿ ਬੱਚਿਆਂ ਦੀ ਜੋ ਹਾਲਾਤ ਹੋ ਗਈ ਹੈ, ਉਹ ਦਾਸ ਜਾਣਦਾ ਹੈ। ਦਾਸ ਨੇ ਇੱਥੇ ਵੇਖੇ ਆ ਖੁਦ ਆਪਣੇ ਬੱਚੇ ਜਿਹੜੇ, ਮੈਂ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ, ਕਿਹਾ ਵੀ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਉਹਨਾਂ ਦੇ ਬੱਚਿਆਂ ਨੇ ਇਹ ਗੱਲ ਕਹੀ ਕਿ ਅਸੀਂ ਹਟ ਨਹੀਂ ਸਕਦੇ, ਹੁਣ ਅਸੀਂ ਇਹ ਕੰਮ ਦੇ ਵਿੱਚ ਲੱਗ ਗਏ।
ਬੜਾ ਦੁੱਖ ਹੋਇਆ ਹੈ ਕਿ ਦਮ ਨਹੀਂ ਹੈਗਾ, ਅਸੀਂ ਕਿਉਂ ਨਹੀਂ ਡੱਕ ਰਹੇ?
ਇਹ ਆਪਣਾ ਲੋਕਾਂ ਦਾ ਹੋਵੇ ਤੇ ਕੰਮ ਹੋਵੇ ਕਿਉਂ?
ਇਹ ਨਾ ਗੱਲ ਆਖਿਓ ਕਿ ਅੱਜ ਬੱਚੇ ਦਾ ਸੰਸਕਾਰ ਹੋਇਆ ਤਾਂ ਆਪਣੇ ਘਰ ਅੱਗ ਨਹੀਂ ਆਉਣੀ।
ਇੱਕ ਦਾ।
ਇਹ ਆਪਣੇ ਘਰ ਵੀ ਅੱਗ ਆਈ ਹੋਈ ਹੈ।
ਹੁਣ ਘਰੋਂ ਘਰੀ ਅੱਗ ਆ ਗਈ ਹੈ।
ਕਿਤੇ ਆਪਣੇ ਬੱਚਿਆਂ ਨੂੰ ਜਾ ਕੇ ਫੋਲ ਕੇ ਵੇਖ ਲਿਓ, ਆਪਣੇ ਬੱਚਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਿਓ ਕਿ ਬੱਚਿਆਂ ਦੀ ਜੋ ਹਾਲਾਤ ਹੋ ਗਈ ਹੈ ਉਹ ਦਾਸ ਜਾਣਦਾ ਹੈ। ਦਾਸ ਨੇ ਇੱਥੇ ਵੇਖੇ ਆ ਖੁਦ ਆਪਣੇ ਬੱਚੇ ਜਿਹੜੇ, ਮੈਂ ਉਹਨਾਂ ਨੂੰ ਚਪੇੜਾਂ ਵੀ ਮਾਰੀਆਂ, ਕਿਹਾ ਵੀ ਕਿ ਤੁਸੀਂ ਇਹ ਕੰਮ ਨਾ ਕਰੋ, ਪਰ ਉਹਨਾਂ ਦੇ ਬੱਚਿਆਂ ਨੇ ਇਹ ਗੱਲ ਕਹੀ ਕਿ ਅਸੀਂ ਹਟ ਨਹੀਂ ਸਕਦੇ, ਹੁਣ ਅਸੀਂ ਇਹ ਕੰਮ ਦੇ ਵਿੱਚ ਲੱਗ ਗਏ। ਬੜਾ ਦੁੱਖ ਹੋਇਆ ਹੈ।